ਅੱਠ ਦਸੰਬਰ ਦੋ ਹਜ਼ਾਰ ਇੱਕੀ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਾਮ ਦੇ ਵੇਲੇ ਇੱਕ ਸ਼ਰਾਰਤੀ ਵਿਅਕਤੀ ਦੇ ਵੱਲੋਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਨੂੰ ਕਿ ਮੌਕੇ ਤੇ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਤੇ ਦਰਬਾਰ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਵਿਅਕਤੀ ਦਾ ਸਿੱਖ ਪੰਥ ਦੇ ਵੱਲੋਂ ਸੋਧਾ ਵੀ ਲਾ ਦਿੱਤਾ ਗਿਆ ਸੀ ਅਤੇ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਬੇਅਦਬੀ ਕਰਨ ਦੇ ਪਿੱਛੇ ਕੌਣ ਲੋਕ ਸੀ, ਉਸ ਦਾ ਅੱਜ ਤੱਕ ਪੁਲਿਸ ਹੈ ਜਿਹੜਾ ਕਿ ਨਹੀਂ ਪਤਾ ਲਗਾ ਸਕੀ ਹੈ, ਜਿਸ ਦੇ ਰੋਸ ਦੇ ਵਜੋਂ ਅੱਜ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਬੇਨਤੀ ਕੀਤੀ ਗਈ ਹੈ।
ਅੱਜ ਤੋਂ ਠੀਕ ਦੋ ਸਾਲ ਪਹਿਲਾਂ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਸ਼ਾਮੀ ਪੌਣੇ ਛੇ ਵਜੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਚੱਲਦਾ ਪਿਆ ਸੀ, ਇੱਕ ਬੰਦਾ ਦਰਬਾਰ ਸਾਹਿਬ ਦੇ ਅੰਦਰ ਜਾਲਾਂ ਜਾਂਗਲਾ ਟੱਪਦਾ ਹੈ ਔਰ ਗੁਰੂ ਮਹਾਰਾਜ ਦੇ ਰੁਮਾਲਿਆਂ ਦੇ ਉੱਤੇ ਪੈਰ ਰੱਖਦਾ ਔਰ ਉੱਥੇ ਪਏ ਸ਼ਸਤਰ ਚੁੱਕ ਲੈਂਦਾ। ਉਹ ਇੱਕ ਬੇਅਦਬੀ ਕਰਨ ਦੀ ਕੋਸ਼ਿਸ਼ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਗਈ ਸੀ, ਜਿਹੜੀ ਕਿ ਨਾਕਾਮ ਰਹੀ। ਪਰ ਇਹਦੇ ਜਿਹੜੇ ਜਿਹੜੀਆਂ ਪੈੜਾਂ ਨੇ, ਜਿਹੜੀਆਂ ਫੜਨੀਆਂ ਚਾਹੀਦੀਆਂ ਸੀ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਉਹ ਪੈੜਾਂ ਫੜਨ ਦੇ ਵਿੱਚ ਨਾਕਾਮ ਰਿਹਾ ਹੈ ਔਰ ਸਾਡਾ
ਅੱਜ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਹੈ। ਅੱਜ ਤੋਂ ਪੂਰੇ ਦੋ ਸਾਲ ਪਹਿਲਾਂ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਆਪ ਸਭ ਨੂੰ ਯਾਦ ਹੋਣਾ ਕਿ ਦਰਬਾਰ ਸਾਹਿਬ ਦੇ ਅੰਦਰ ਇੱਕ ਉਹ ਸ਼ਖਸ ਐਂਟਰ ਕੀਤਾ ਜਿਹਨੇ ਅੰਦਰ ਜਾ ਕੇ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਉਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਦੇ ਹੱਥੇ ਚੜ੍ਹ ਗਿਆ। ਬਾਅਦ ਵਿੱਚ ਉਹਨੂੰ ਪੰਥ ਵੱਲੋਂ ਸੋਧ ਦਿੱਤਾ ਗਿਆ। ਅੱਜ ਉਹਨੂੰ ਪੂਰੇ ਦੋ ਸਾਲ ਹੋ ਗਏ ਨੇ। ਅਸੀਂ ਇਹ ਸਮਝਦੇ ਹਾਂ ਕਿ ਇਹ ਭਾਰਤ ਦੀ ਡੀਪ ਸਟੇਟ ਦਾ
ਪੰਥ ਜਿਹੜਾ ਹੈ ਉਹ ਫਤਿਹ ਦੇ ਵੱਲੇ ਵਧੇਗਾ।
ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਲਿਆਂਦਾ ਗਿਆ। ਔਰ ਅੱਜ ਪੰਥ ਦੀ ਸਤਿਕਾਰਤ ਜਥੇਬੰਦੀ ਦਲ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਉਸ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੀ ਘਟਨਾ ਨੂੰ ਯਾਦ ਕਰਦਿਆਂ ਹੋਇਆਂ, ਜਿਸ ਦਿਨ ਸਮੁੱਚੇ ਸਿੱਖ ਪੰਥ ਦੇ ਹਿਰਦੇ ਵਲੂੰਧਰੇ ਗਏ ਕਿ ਉਸ ਦੁਸ਼ਟ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਰਦਾਸ ਬੇਨਤੀ ਕੀਤੀ ਔਰ ਗੁਰੂ ਚਰਨਾਂ ਵਿੱਚ ਇਹ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਮਿਹਰ ਕਰੋ ਕਿ ਜਿੰਨੀਆਂ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੇ ਦੋਸ਼ੀ ਜਿਹੜੇ ਨੇ ਉਹ ਆਪ ਹੀ ਆਪ ਦੀ ਕਿਰਪਾ ਕਰੋ, ਕਿਉਂਕਿ ਸਰਕਾਰਾਂ ਤੋਂ ਸਾਡੀ ਆਸ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਪਾਤਸ਼ਾਹ ਦੇ ਪਾਵਨ ਚਰਨਾਂ ਅੰਦਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਹੈ। ਆਓ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀਆਂ ਨੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਗੁਰਭੇਜ ਸਿੰਘ ਜੀ ਚਵਿੰਡਾ, ਸਿੱਖ ਪੰਥ ਦੇ ਮਹਾਨ ਢਾਡੀ, ਉਹਨਾਂ ਨੇ ਦਸੇ ਪਾਸੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਅੰਦਰ ਲੜਿਆ ਜਾਣ ਵਾਲਾ ਉਹ ਭੰਗਾਣੀ ਦਾ ਯੁੱਧ ਆਪ ਗੁਰੂ ਕੀ ਸੰਗਤ ਨੇ ਸਰਵਣ ਕਰਨਾ ਕੀਤਾ ਹੈ। ਜਥੇ ਵੱਲੋਂ ਸਨਮਾਨ ਹਾਜ਼ਰ ਕੀਤਾ ਗਿਆ। ਸਤਿਗੁਰੂ ਦੇ ਚਰਨਾਂ ਅੰਦਰ ਢਾਡੀ ਜਥੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਪੌਣੇ ਨੌ ਸਾਲ ਦੀ ਆਰਬਲਾ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਧਰਮ ਨੂੰ ਬਚਾਉਣਾ ਕਰੋ, ਸਾਡੇ ਧਰਮ ਦੀ ਰਾਖੀ ਕਰਨਾ ਕਰੋ।
ਸਰਕਾਰਾਂ ਨੇ ਸਾਨੂੰ ਨਾ ਇਨਸਾਫ ਦੇਣਾ ਔਰ ਨਾ ਹੀ ਸਾਨੂੰ ਸਰਕਾਰਾਂ ਨੇ ਉਹ ਜਿਹੜੇ ਬੇਅਦਬੀਆਂ ਦੇ ਮੇਨ ਦੋਸ਼ੀ ਨੇ, ਮਾਸਟਰਮਾਈਂਡ ਨੇ, ਉਹ ਸਾਡੇ ਸਾਹਮਣੇ ਕਰਨੇ ਨੇ। ਇਹ ਅਰਦਾਸ ਕੀਤੀ ਗਈ ਹੈ ਕਿ ਬੇਅਦਬੀਆਂ ਕਰਨ ਵਾਲੇ ਜਿਹੜੇ ਦੋਸ਼ੀ ਨੇ, ਜਿਹੜੇ ਕਰਵਾਉਣ ਵਾਲੇ ਦੋਸ਼ੀ ਨੇ, ਉਹ ਸੰਗਤ ਦੇ ਸਾਹਮਣੇ ਸਤਿਗੁਰੂ ਮਿਹਰ ਕਰਕੇ ਉਹਨਾਂ ਦੇ ਚਿਹਰੇ ਲਿਆਉਣ ਔਰ ਸੰਗਤ ਆਪਣੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਦੇ ਸਕੇ।
ਯਾਦ ਰੱਖੋ, ਹਿੰਦੁਸਤਾਨ ਦਾ ਹਲਕਿਆ ਹੋਇਆ ਬਾਦਸ਼ਾਹ ਔਰੰਗਜ਼ੇਬ ਸਾਡੇ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਹੈ। ਮੰਦਰ ਢਾਏ ਜਾ ਰਹੇ ਨੇ, ਜੰਜੂ ਲਾਏ ਜਾ ਰਹੇ ਨੇ।
ਸਿੰਘ ਸਾਹਿਬ, ਕੀ ਲੱਗਦਾ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖ ਕੌਮ ਦੀਆਂ ਭੜਕ- ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ
ਯਾਦ ਰੱਖੋ, ਸਾਡੇ ਇਹ
ਬਿਲਕੁਲ
ਜਾ ਰਹੀ ਹੈ?
ਤਿਲਕ ਜਿਹੜੇ ਹਨ ਇਹ ਖਤਮ ਕੀਤੇ ਜਾ ਰਹੇ ਨੇ।
ਬਿਲਕੁਲ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ, ਕਿਉਂਕਿ
ਮੈਂ ਇੱਕ ਬੇਨਤੀ ਇਹ ਇਹ ਸਾਰਾ ਕੁਝ ਸਹਿ ਸੁਭਾਅ ਨਹੀਂ ਹੋ ਰਿਹਾ, ਇਹਦੇ ਪਿੱਛੇ ਇੱਕ ਪੂਰਾ ਪਲਾਨਡ ਪ੍ਰੋਗਰਾਮ ਹੁੰਦਾ ਹੈ, ਕਿਉਂਕਿ ਹੁਣ ਤੱਕ ਦਾ ਕੋਈ ਵੀ ਬੇਅਦਬੀ ਦਾ ਦੋਸ਼ੀ ਜਿਹੜਾ ਕੋਈ ਫੜਿਆ ਗਿਆ ਹੈ, ਉਹਦਾ ਪਿੱਛੇ ਉਹਦੇ ਪਿੱਛੇ ਕੌਣ ਹੈ, ਹੁਣ ਤੱਕ ਸਾਨੂੰ ਪੁਲਿਸ ਨੇ, ਪ੍ਰਸ਼ਾਸਨ ਨੇ, ਸਰਕਾਰਾਂ ਨੇ, ਕਿਸੇ ਏਜੰਸੀਆਂ ਨੇ ਹੁਣ ਤੱਕ ਕੋਈ ਵੀ ਜਿਹੜਾ ਦਾ ਮਾਸਟਰਮਾਈਂਡ ਹੈ ਉਹ ਸਾਡੇ ਸਾਹਮਣੇ ਨਹੀਂ ਲਿਆਂਦਾ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਇਹ ਸਾਰਾ ਕੁਝ ਜਿਹੜਾ ਇਹ ਪਲਾਨਡ ਕੀਤਾ ਜਾ ਰਿਹਾ ਹੈ ਔਰ ਸਿੱਖਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ।